ਆਪਾਂ ਗੱਲ ਕਰਦੇ ਹਾਂ, ਕਈ ਵਾਰੀ ਅੰਬ ਦਾ ਬੂਟਾ ਹੁੰਦਾ ਆਪਣੇ ਲੱਗਾ ਹੋਇਆ ਮੋਟਰ 'ਤੇ ਜਾਂ ਕਿਤੇ ਵੀ, ਬਹੁਤ ਵੱਡਾ ਹੁੰਦਾ, ਬਹੁਤ ਜ਼ਿਆਦਾ ਵਧੀਆ ਵਰਾਇਟੀ ਦਾ ਹੁੰਦਾ। ਆਪਾਂ ਉਹਦਾ ਬੂਟਾ ਉਗਾਉਣਾ ਚਾਹੁੰਦੇ ਹਾਂ। ਜੇ ਆਪਾਂ ਉਹਦਾ ਬੂਟਾ ਉਹਦੇ ਬੀਜ ਤੋਂ ਉਗਾਉਂਦੇ ਹਾਂ, ਗਿਟਕ ਤੋਂ ਉਗਾਉਂਦੇ ਹਾਂ, ਤਾਂ ਉਹਨੂੰ ਦਸ ਦਸ ਸਾਲ ਅੰਬ ਨਹੀਂ ਲੱਗਦਾ। ਅਤੇ ਉਸ ਲਈ ਆਪਾਂ ਬੂਟਾ ਤਿਆਰ ਕਰਨ ਦੀ ਇੱਕ ਵਧੀਆ ਤਕਨੀਕ ਦੱਸਦੇ ਹਾਂ। air layering ਤਕਨੀਕ ਦੇ ਨਾਲ ਇਹ ਬਹੁਤ ਸੋਹਣਾ ਬੂਟਾ ਤਿਆਰ ਹੋ ਜਾਂਦਾ ਉਸ ਤੋਂ, ਜਿਹਨੂੰ ਕਿ ਆਪਣੇ ਪਹਿਲੇ ਸਾਲ ਹੀ ਅੰਬ ਲੱਗਣਗੇ। ਇਸ ਲਈ ਆਪਾਂ ਡਾਹਣੀ ਉਹਦੀ ਲੈਣੀ ਆ, ਕੋਈ ਵੀ ਆਪਾਂ ਡਾਹਣੀ ਲੈ ਸਕਦੇ ਬੂਟੇ ਦੀ। ਮੰਨ ਲਓ ਜ਼ਿਆਦਾ ਮੋਟੀ ਨਾ ਹੋਵੇ, ਇਸ ਕੁ ਸਾਈਜ਼ ਦੀ ਡਾਹਣੀ ਲੈਣੀ ਚਾਹੀਦੀ ਜਿਸ ਸਾਈਜ਼ ਦੀ ਆਪਾਂ ਲਈ ਆ। ਅਤੇ ਇਹਦੇ ਪੱਤੇ ਆਪਾਂ ਉੱਤੋਂ ਕੱਟ ਲੈਣੇ ਥੋੜ੍ਹੇ ਜਗ੍ਹਾ ਤੋਂ। ਡਾਹਣੀ ਥੋੜ੍ਹੀ ਪੱਕੀ ਹੋਣੀ ਚਾਹੀਦੀ ਆ, ਲਹਿਰੀ ਡਾਹਣੀ ਨਾ ਹੋਵੇ ਜ਼ਿਆਦਾ। ਅਤੇ ਇਸ ਹਿਸਾਬ ਨਾਲ ਆਪਾਂ ਉਹਦੀ ਥੋੜ੍ਹੇ ਜਗ੍ਹਾ ਤੋਂ ਛਿੱਲ ਉਤਾਰ ਦੇਣੀ, ਲਾ ਲਓ ਇੰਚ ਡੇਢ ਇੰਚ ਜਗ੍ਹਾ ਤੋਂ ਛਿੱਲ ਉਤਾਰ ਦੇਣੀ ਆਪਾਂ ਉਸਦੀ, ਅਤੇ ਹਲਕਾ ਹਲਕਾ ਉਸਨੂੰ ਛਿੱਲ ਦੇਣਾ। ਅਤੇ ਆਪਾਂ ਲੈਣਾ ਕੋਕੋ ਪੀਟ ਆਪਣੇ ਜਿਹੜਾ ਨੋਰਮਲ ਹੁੰਦਾ, ਇੱਕ ਦੋ ਦਿਨ ਭਿੱਜਾ ਹੋਵੇ ਜ਼ਿਆਦਾ ਵਧੀਆ, ਇਸ ਤੋਂ ਜ਼ਿਆਦਾ ਵੀ ਦੋ ਤਿੰਨ ਦਿਨ ਭਿੱਜਾ ਹੋਵੇ ਕੋਈ ਨੁਕਸਾਨ ਨਹੀਂ। ਅਤੇ ਆਪਾਂ ਕੋਕੋ ਪੀਟ ਨੂੰ ਲੈ ਲੈਣਾ ਵਧੀਆ, ਪਾਣੀ ਦੀ ਮਾਤਰਾ ਫੁੱਲ ਹੋਵੇ ਕੋਕੋ ਪੀਟ 'ਚ, ਆਪਾਂ ਜ਼ਿਆਦਾ ਨਿਚੋੜਨਾ ਨਹੀਂ ਇਸਨੂੰ, ਪੂਰਾ ਫੁੱਲ ਗਿੱਲਾ ਹੋਣਾ ਚਾਹੀਦਾ। ਅਤੇ ਇਸ ਨੂੰ ਆਪਾਂ ਇਸ ਹਿਸਾਬ ਨਾਲ ਉਸ ਜਗ੍ਹਾ 'ਤੇ ਲਗਾ ਲੈਣਾ ਜਿੱਥੇ ਆਪਾਂ ਕੱਟ ਲਾਇਆ। ਅਤੇ ਇਸ ਤਰੀਕੇ ਦਾ ਲਿਫਾਫਾ ਲੈਣਾ ਜਿਹੜਾ ਕਿ ਆਪਣੇ ਪੋਲੀਥੀਨ ਜਾਂ ਕੋਈ ਪਲਾਸਟਿਕ ਦੀ ਆਪਾਂ ਲੈ ਸਕਦੇ, ਕਿਸੇ ਵੀ ਰੰਗ ਦਾ ਲੈ ਸਕਦੇ ਵੈਸੇ ਤਾਂ। ਇਸ ਨੂੰ ਪੂਰੀ ਟਾਈਟ ਕਰਕੇ ਆਪਾਂ ਬੰਦ ਕਰਨਾ ਵੀ ਇਹਦੇ ਜਿਹੜੀ ਵਿਚਲੀ ਸਲਾਬ ਆ ਉਹ ਬਾਹਰ ਨਾ ਆ ਸਕੇ। ਇਹਦੇ ਦੋਨੋਂ ਪਾਸੇ ਆਪਾਂ ਵਧੀਆ ਤਰੀਕੇ ਨਾਲ ਸੀਲ ਕਰ ਦੇਣੇ ਆ, ਪੂਰੀ ਫੁੱਲ ਟਾਈਟ ਕਰਕੇ, ਇਸ ਦੇ ਵਿੱਚੋਂ ਜਿਹੜਾ ਮੋਇਸਚਰ ਆ ਉਹ ਬਿਲਕੁਲ ਵੀ ਬਾਹਰ ਨਾ ਆਵੇ। ਅਤੇ ਜੇਕਰ ਫਿਰ ਵੀ ਆਪਣੀ ਗਰਮੀਆਂ ਦਾ ਟਾਈਮ ਹੋਵੇ ਅਤੇ ਲਾ ਲਓ ਮਈ ਜੂਨ ਦਾ ਟਾਈਮ ਹੈ, ਉਸ ਸਮੇਂ 'ਚ ਇਹ ਥੋੜ੍ਹੀ ਫੇਲ ਹੋਣ ਦੇ ਚਾਂਸ ਹੁੰਦੇ। ਉਸ ਸਮੇਂ ਆਪਾਂ ਕਿਸੇ ਵੀ ਸਰੰਜ ਵਗੈਰਾ ਨਾਲ ਇਹਦੇ ਵਿੱਚ ਪਾਣੀ ਐਂਟਰ ਕਰ ਸਕਦੇ ਹਾਂ ਥੋੜ੍ਹੇ ਟਾਈਮ ਬਾਅਦ 'ਚੋਂ, ਉਦੋਂ ਮੋਇਸਚਰ ਘੱਟ ਜਾਂਦਾ। ਵੈਸੇ ਤਾਂ ਸਹੀ ਟਾਈਮ ਬਰਸਾਤਾਂ ਦਾ ਮੌਸਮ ਆ, ਬਰਸਾਤਾਂ ਦੇ ਵਿੱਚ ਦੋ ਕੁ ਮਹੀਨੇ ਦੇ ਵਿੱਚ ਵਿੱਚ, ਦੋ ਢਾਈ ਮਹੀਨੇ ਦੇ ਵਿੱਚ ਵਿੱਚ ਇਸ ਨੂੰ ਵਧੀਆ ਜੜ੍ਹਾਂ ਵਿੱਚ ਤਿਆਰ ਹੋ ਜਾਂਦੀਆਂ। ਵੈਸੇ ਅੰਬ ਦਾ ਜਿਹੜਾ ਬੂਟਾ ਇਹਨੂੰ ਥੋੜ੍ਹਾ ਜਿਹਾ ਟਾਈਮ ਕਈ ਵਾਰੀ ਵੱਧ ਲੱਗ ਜਾਂਦਾ ਜੜ੍ਹਾਂ ਬਣਨ ਨੂੰ, ਬਾਕੀ ਦੋ ਮਹੀਨੇ ਤਾਂ ਘੱਟੋ ਘੱਟ ਲੱਗਦੇ ਹੀ ਲੱਗਦੇ ਆ, ਇੰਨਾ ਕੁ ਟਾਈਮ ਤਾਂ ਲੱਗ ਹੀ ਜਾਂਦਾ ਜੜ੍ਹਾਂ ਬਣਨ ਨੂੰ। ਜਿਹੜੀ ਕਿ ਲਾ ਲਓ ਹੋਰ ਕਈ ਨਿੰਬੂ ਵਗੈਰਾ ਹੁੰਦੀ, ਉਸ ਨੂੰ ਦੋ ਮਹੀਨੇ ਤੋਂ ਪਹਿਲਾਂ ਵੀ ਜੜ੍ਹਾਂ ਆ ਜਾਂਦੀਆਂ। ਤਕਨੀਕ ਆਪਣੇ ਬਹੁਤ ਜ਼ਿਆਦਾ ਵਧੀਆ ਲੱਗੀ ਆਪਾਂ ਨੂੰ। ਕਿਸੇ ਵੀ ਦਰਖਤ ਦਾ ਬੂਟਾ ਤਿਆਰ ਕਰਨਾ, ਤਕਰੀਬਨ ਤਕਰੀਬਨ ਆਪਾਂ ਜਿਹੜੇ ਜਿਹੜੇ ਕੀਤੇ ਆ, ਨਿੰਬੂ ਦਾ ਕੀਤਾ, ਅੰਬ ਦਾ ਕੀਤਾ ਆ, ਅਮਰੂਦ ਦਾ ਕੀਤਾ, ਵਧੀਆ ਤਰੀਕੇ ਨਾਲ ਬੂਟੇ ਤਿਆਰ ਹੁੰਦੇ ਆ। ਬਾਕੀ ਹੋਰ ਵੀ ਆਪਾਂ ਬੂਟੇ ਤਿਆਰ ਕਰਾਂਗੇ ਅਤੇ ਵੀਡੀਓ ਸ਼ੇਅਰ ਕਰਾਂਗੇ ਇਸ ਦੀ। ਅਤੇ ਆਹ ਆਪਣੇ ਸੱਠ ਦਿਨ ਬਾਅਦ, ਸੱਠ ਦਿਨ ਹੋ ਗਏ ਆਪਣੇ ਇਸ ਨੂੰ, ਦੋ ਵੀਡੀਓ ਆਪਾਂ ਜੋੜੀਆਂ, ਆਪਣੇ ਸੱਠ ਦਿਨ ਬਾਅਦ ਦਾ ਰਿਜ਼ਲਟ ਇਸ ਦਾ ਦਿਖਾਵਾਂਗੇ। ਇਸ ਨੂੰ ਆਪਾਂ ਜਿੱਥੋਂ ਕਿ ਆਪਣੇ ਪਿੱਛੋਂ ਬੰਨ੍ਹਿਆ ਉਸ ਤੋਂ ਥੋੜ੍ਹਾ ਜਿਹਾ ਪਿੱਛੋਂ ਕੱਟ ਕਰ ਲੈਣਾ।
ਇਹਦਾ ਆਪਾਂ ਹੁਣ ਪੋਲੀਥੀਨ ਉੱਪਰੋਂ ਲਾਵਾਂਗੇ, ਜਿਹੜਾ ਕਿ ਆਪਾਂ ਪਲਾਸਟਿਕ ਦਾ ਕੋਈ ਵੀ ਬੰਨਿਆ, ਅਤੇ ਉਸ ਨੂੰ ਆਪਾਂ ਹੌਲੀ ਜਿਹੇ ਨਾਲ ਲਾ ਲੈਣਾ। ਅਤੇ ਰਿਜ਼ਲਟ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਆਇਆ। ਵੈਸੇ ਅੰਬ ਦੇ ਇਹਦੇ ਵਿੱਚ ਆਪਾਂ ਨੂੰ ਜੜ੍ਹਾਂ ਥੋੜ੍ਹੀਆਂ ਘੱਟ ਲੱਗੀਆਂ, ਜਿੱਦਾਂ ਕਿ ਆਪਾਂ ਸੱਠ ਦਿਨ ਬਾਅਦ ਖੋਲ੍ਹਿਆ ਅਤੇ ਇਸਨੂੰ ਘੱਟੋ ਘੱਟ ਮੈਂ ਆਪਣੀ ਹਿਸਾਬ ਨਾਲ ਨੱਬੇ ਦਿਨ ਹੋਣਾ ਚਾਹੀਦਾ ਇਸਨੂੰ, ਫਿਰ ਵਧੀਆ ਇਹਦਾ ਬੂਟਾ ਤਿਆਰ ਹੋ ਸਕਦਾ। ਅਤੇ ਵੈਸੇ ਸੱਠ ਦਿਨ ਦੇ ਉੱਪਰ ਆਪਾਂ ਇਹਨੂੰ ਖੋਲ੍ਹ ਲਿਆ ਅਤੇ ਵਧੀਆ ਜੜ੍ਹਾਂ ਆ ਗਈਆਂ ਇਸ ਵਿੱਚ। ਵੈਸੇ ਤੌਰ ਲੱਗਣ ਜੋਗੀਆਂ ਸਹੀ ਆ, ਵੈਸੇ ਆਪਾਂ ਨੂੰ ਘੱਟ ਲੱਗੀਆਂ। ਅਤੇ ਇਸ ਦਾ ਮਤਲਬ ਇਹ ਨਿਕਲਦਾ ਅੰਬ ਦਾ ਜਿਹੜਾ ਬੂਟਾ ਇਸ ਨੂੰ ਘੱਟੋ ਘੱਟ ਨੱਬੇ ਦਿਨ ਰੱਖਿਆ ਜਾਵੇ, ਤਿੰਨ ਮਹੀਨੇ ਦੇ ਏੜ ਗੇੜ ਰੱਖਿਆ ਜਾਵੇ ਤਾਂ ਵਧੀਆ ਬੂਟੇ ਤਿਆਰ ਹੋ ਸਕਦੇ ਇਸ ਤੋਂ। ਅਤੇ ਵੈਸੇ ਤਾਂ ਇਹ ਵੀ ਬੂਟੇ ਵਧੀਆ ਤਿਆਰ ਹੋਏ ਆਪਣੇ। ਅਤੇ ਇਹਨੂੰ ਯਕਦਮ ਆਪਾਂ ਜ਼ਮੀਨ ਵਿੱਚ ਨਹੀਂ ਲਾਉਣਾ ਹੁੰਦਾ। ਜੇ ਆਪਾਂ ਜ਼ਮੀਨ ਵਿੱਚ ਲਾਉਣਾ ਤਾਂ ਆਪਣੇ ਥੋੜ੍ਹਾ ਛਾਂ ਵਾਲਾ ਥਾਂ ਹੋਵੇ ਫਿਰ, ਨਹੀਂ ਤਾਂ ਥੋੜ੍ਹਾ ਸੁੱਕਣ ਦੇ ਚਾਂਸ ਇਹਦੇ ਹੋ ਜਾਂਦੇ ਆ। ਅਤੇ ਇਸ ਨੂੰ ਆਪਾਂ ਮਹੀਨਾ ਡੇਢ ਮਹੀਨਾ ਕਿਸੇ ਛੋਟੇ ਗਮਲੇ ਵਿੱਚ ਜਾਂ ਕਿਸੇ ਛੋਟੇ ਹੋਰ ਲਿਫਾਫੇ ਵਿੱਚ ਟਰਾਂਸਫਰ ਟਰਾਂਸਪਲਾਂਟ ਕਰਕੇ ਅਤੇ ਰੱਖ ਸਕਦੇ ਹਾਂ। ਮੰਨ ਲਓ ਥੋੜ੍ਹਾ ਜੜ੍ਹਾਂ ਦੀ ਚਾਕੜੀ ਇਸ ਦੀ ਵੱਡੀ ਹੋ ਜਾਵੇ। ਅਤੇ ਆਹ ਤੁਸੀਂ ਦੇਖ ਸਕਦੇ ਆ, ਇੰਨੀਆਂ ਕੁ ਇਸ ਨੂੰ ਜੜ੍ਹਾਂ ਤਿਆਰ ਹੋਈਆਂ, ਵਧੀਆ ਹਰਾ ਹੋਣ ਜੋਗੀਆਂ ਜੜ੍ਹਾਂ ਇਸ ਨੂੰ ਤਿਆਰ ਹੋ ਗਈਆਂ। ਵੈਸੇ ਤੌਰ ਆਪਾਂ ਨੂੰ ਥੋੜ੍ਹੀਆਂ ਘੱਟ ਲੱਗੀਆਂ, ਇਹਦਾ ਨੱਬੇ ਦਿਨ ਘੱਟੋ ਘੱਟ ਹੋਣਾ ਚਾਹੀਦਾ। ਨੱਬੇ ਦਿਨ ਰੱਖ ਲੈਂਦੇ ਤਾਂ ਹੋਰ ਵਧੀਆ ਇਸ ਨੂੰ ਜੜ੍ਹਾਂ ਤਿਆਰ ਹੋ ਜਾਂਦੀਆਂ। ਅਤੇ ਵੈਸੇ ਰਿਜ਼ਲਟ ਠੀਕ ਲੱਗਿਆ air layering ਦਾ, ਅੰਬ ਦੇ ਬੂਟੇ ਉੱਪਰ ਵੀ ਹੋ ਜਾਂਦੀ ਹੈ। ਆਪਾਂ ਪਹਿਲੀ ਵਾਰੀ ਟਰਾਈ ਕੀਤਾ ਸੀ ਅੰਬ ਦੇ ਬੂਟੇ ਉੱਪਰ, ਵਧੀਆ ਤਰੀਕੇ ਨਾਲ ਹੋ ਗਈ। ਵੈਸੇ ਅੱਗੇ ਆਪਾਂ ਹੋਰ ਵੀ ਅਮਰੂਦ ਉੱਪਰ ਵੀ air layering ਦੀ ਵੀਡੀਓ ਪਾਵਾਂਗੇ, ਉਹ ਕਿੰਨੇ ਦਿਨ ਵਿੱਚ ਸਕਸੈਸ ਹੁੰਦੀ ਹੈ, ਵਧੀਆ ਤਰੀਕੇ ਨਾਲ ਤਿਆਰ ਹੁੰਦਾ ਅਮਰੂਦ ਦਾ ਬੂਟਾ। ਹੋਰ ਵੀ ਆਪਾਂ ਹਰੇਕ ਦਰਖਤ ਦੇ ਉੱਪਰ air layering ਕਰਕੇ ਵੀਡੀਓ ਪਾਵਾਂਗੇ ਹਰੇਕ ਦੇ ਉੱਪਰ। ਇਸ ਹਿਸਾਬ ਨਾਲ ਆਪਾਂ ਕਿਸੇ ਵੀ ਗਮਲੇ ਵਿੱਚ ਆਪਾਂ ਇਸ ਨੂੰ ਟਰਾਂਸਪਲਾਂਟ ਕਰ ਲੈਣਾ ਅਤੇ ਪੰਦਰਾਂ ਤੋਂ ਵੀਹ ਦਿਨ ਜਾਂ ਮਹੀਨਾ ਇੱਕ ਆਪਾਂ ਇਸ ਨੂੰ ਛਾਂ ਦੇ ਵਿੱਚ ਰੱਖਣਾ, ਜਿੱਥੇ ਕਿ ਹਲਕੀ ਫੁਲਕੀ ਧੁੱਪ ਆਉਂਦੀ ਹੋਵੇ ਅਤੇ ਵਧੀਆ ਤਰੀਕੇ ਨਾਲ ਜੜ੍ਹ ਫੜ ਜਾਵੇ। ਫਿਰ ਆਪਾਂ ਇਸ ਨੂੰ ਜਿੱਥੇ ਮਰਜ਼ੀ ਖੇਤ ਵਿੱਚ ਲਗਾ ਸਕਦੇ। ਇਹ ਪਹਿਲੇ ਸਾਲ ਹੀ ਬੂਟਾ ਵਧੀਆ ਫਲ ਦਊਗਾ, ਇਸ ਤਕਨੀਕ ਨਾਲ ਤਿਆਰ ਕੀਤਾ ਹੋਇਆ। ਜਿੱਦਾਂ ਕਿ ਆਪਾਂ ਕਲਮ ਕੀਤਾ ਹੋਇਆ, ਪੇਂਦ ਲਾਇਆ ਹੋਇਆ ਬੂਟਾ ਲਿਆਉਂਦੇ ਹਾਂ, ਇਹ ਉਹੀ ਹਿਸਾਬ ਹੋ ਜਾਂਦਾ। ਆਪਾਂ ਇਸ ਨਾਲ ਕਿਸੇ ਵੀ ਵਰਾਇਟੀ ਦੇ ਬੂਟੇ ਦੀ ਬੂਟਾ ਤਿਆਰ ਕਰ ਸਕਦੇ, ਕਿਸੇ ਵੀ ਵਰਾਇਟੀ ਦਾ ਬੂਟਾ ਹੋਵੇ ਉਸ ਤੋਂ ਆਪਾਂ ਬੂਟਾ ਤਿਆਰ ਕਰ ਸਕਦੇ ਹਾਂ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।